ਬਾਬਾ ਜੀ, ਇਹ ਰਾਤ ਪਿੰਡ ਝਾੜ ਸਾਹਿਬ ਦੇ ਵਿੱਚ ਡੀਜ਼ਲ ਚੋਰੀ ਕਰਿਆ ਬੰਦਿਆਂ ਨੇ। ਬਾਈ, ਗੁਰੂ ਦਾ ਬਾਣਾ ਪਾ ਕੇ ਬਾਣੇ ਨੂੰ ਬਦਨਾਮ ਕਰ ਰਹੇ ਆ ਬੰਦੇ। ਜੇ ਮੇਰਾ ਕੋਈ ਵੀ ਵੀਰ ਇਹਨਾਂ ਨੂੰ ਪਛਾਣਦਾ ਹੋਵੇ, ਪਿੰਡ ਝਾੜ ਸਾਹਿਬ ਦੇ ਸਰਪੰਚ ਨਾਲ ਕੰਟੈਕਟ ਕੀਤਾ ਜਾਵੇ। ਬਾਬਾ ਜੀ, ਰਾਤ ਚਾਲੀ ਪੰਤਾਲੀ ਲੀਟਰ ਡੀਜ਼ਲ ਕੱਢ ਲੈ ਗਏ ਇਹ, ਛੇ ਸੱਤ ਜਣੇ ਆ। ਇੰਡੀਗੋ ਗੱਡੀ ਆ, ਗੱਡੀ ਦਾ ਨੰਬਰ ਨਹੀਂ ਕਲੀਅਰ ਪਤਾ ਲੱਗਦਾ ਕੈਮਰੇ 'ਚ। ਬਾਕੀ ਬਾਬਾ ਜੀ, ਬੰਦਿਆਂ ਦੀ ਪਛਾਣ ਆਉਂਦੀ ਆ ਪ੍ਰੋਪਰ ਤੌਰ 'ਤੇ। ਬਾਕੀ ਜੇ ਕਿਸੇ ਨੇ ਵੀ ਮੰਨ ਲਓ ਦੇਖੇ ਹੋਣ ਕਿਤੇ ਵੀ, ਜ਼ਰੂਰ ਕੰਟੈਕਟ ਕਰਿਓ।
ਨੰਬਰ ਨਹੀਂ ਕਲੀਅਰ ਹੁੰਦਾ ਨਾ।
ਬਾਕੀ ਇਹ ਰਾਤ ਨੂੰ ਆਪਣਾ ਗੇਟ ਦਰਵਾਜ਼ੇ ਨਾ ਖੋਲ੍ਹਿਓ ਜੇ ਕੋਈ ਵੀ ਖੜਕਾਉਂਗੇ। ਬਾਈ ਜੀ, ਇਹ ਦਰਵਾਜ਼ੇ ਵੀ ਖੜਕਾਉਂਦੇ ਆ ਰਾਤ ਨੂੰ ਆ ਕੇ।
ਦੋ ਉੱਤਰ ਕੇ ਗਏ ਸੀ, ਦੋ ਆ ਖੜੇ ਆ।
ਇਹਨਾਂ ਕੋਲ ਹਥਿਆਰ ਹੈਗੇ ਆ, ਆਪਣਾ ਧਿਆਨ ਰੱਖਿਓ ਸਾਰੇ ਜਾਣੇ।
ਕਲੀਅਰ ਦਿਖਦਾ ਉਹਦੇ
ਹਾਂ,
ਬਾਕੀ ਜੇ ਕਿਸੇ ਨੂੰ ਵੀ ਪਤਾ ਲੱਗੇ, ਜ਼ਰੂਰ ਦੱਸਿਓ ਵੀਰ ਬਣ ਕੇ।
ਚਿੱਟੇ ਚਿੱਟੇ ਮੂੰਹ ਦਿਖਦਾ ਕਲੀਅਰ ਉਹਦਾ।
ਹੈਂ,
ਆਹ ਦੇਖ, ਆਹ ਦੇਖ, ਆਹ ਦੇਖ, ਮੂੰਹ ਕਲੀਅਰ ਦਿਖਦਾ ਇਹਦਾ।
ਇਹ ਬਹੁਤ ਬੰਦੇ ਨੇ ਤੇ ਦੋ। ਹਾਂ। ਨਹੀਂ, ਇਹ ਤਾਂ ਨੰਬਰ ਰੋਕ ਕੇ ਹੌਲੀ ਕਰ, ਸਲੋ ਜਮੀ।
ਕਿਹੜੀ ਗੱਡੀ? ਇੰਡੀਗੋ ਗੱਡੀ ਆ। ਅੱਛਾ, ਸਵਿਫਟ ਡਿਜ਼ਾਇਰ ਇੰਡੀਗੋ ਆ ਗੱਡੀ।
ਔਰ
ਅੱਛਾ,
ਇੰਡੀਗੋ ਆ, ਇਹ ਨਹੀਂ ਮੈਨੂੰ ਪਤਾ ਕਿਹੜੀ ਆ। ਉਹ ਨੰਬਰ ਦੇ ਆ ਦੇ।
ਨਿਹੰਗ।
ਔਰ ਆ ਦੋ ਤੇ ਤੀਜਾ ਇੱਕ ਹੋਰ ਨਿਕਲਣਾ ਜਿਹਦੇ ਜਿਹੜਾ ਪਹਿਲਾਂ ਆਇਆ ਰੋਂਦਾ ਜਿਹਾ। ਉਹਦੇ ਉਹ- ਉਹਦੇ ਹੱਥ 'ਚ ਪੈਪ ਹੀ ਆ।
ਹਾਂ,
ਠੀਕ ਹੈ, ਉਹ ਕੱਢੀ ਗਏ।
ਉੱਥੇ ਗੱਡੀ ਦਾ ਨੰਬਰ ਪਤਾ ਲੱਗੂਗਾ।
ਔਰ ਨਿੰਗਲ।